Today at the career. This event, now in its fifth edition, has attracted a significant turnout of students from colleges and universities across Punjab and beyond. The broad participation underscores the event's regional and national significance as a premier platform for connecting the aspiring professionals with the industry stakeholders.
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਸਾਡੇ ਜਿਹੜਾ ਕੈਰੀਅਰ ਫੇਅਰ ਮੇਲਾ ਲੱਗ ਰਿਹਾ 24।
Anticipate the honor of hosting you at the dais and hearing your invaluable insights.
Chancellor of University, Dr. Ajaib Singh Brar, Dean Academic Affairs, Dr. S.S. Bling, Registrar, Dr. Tejveer Singh, Head of Computer Science Department.
Computer science ਦੇ ਵਿੱਚ ਮੇਰੀ ਪਲੇਸਮੈਂਟ ਹੋਈ ਹੈ ਤੇ ਮੈਂ ਇਸ ਕੰਪਨੀ 'ਚ ਹੋਈ ਹੈ, ਕੰਪਨੀ ਦਾ ਨਾਂ ਦਾ
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਿਰਨਪ੍ਰੀਤ ਕੌਰ ਹੈ। ਮੈਂ ਸ਼੍ਰੀ ਗੁਰੂ ਗ੍ਰੰਥ ਸਾਹਿਬ
My name is Ramandeep Kaur. I am a student of MBA last semester. So ਸਾਡੀ ਕੰਪਨੀ ਦੇ ਵਿੱਚ ਬਹੁਤ ਸਾਰੀਆਂ ਕੰਪਨੀਆਂ ਨੇ ਵਿਜ਼ਿਟ ਕੀਤਾ ਤੇ ਇਹਦੇ ਨਾਲ ਹੀ ਬਹੁਤ ਵਧੀਆ ਐਕਸਪੀਰੀਅੰਸ ਜੋ ਸਾਨੂੰ ਮਿਲਿਆ। ਇਹ ਸਟੂਡੈਂਟਸ ਵਾਸਤੇ ਬਹੁਤ ਹੀ ਬਿਗ ਓਪਰਚੁਨਿਟੀ ਹੈ ਕਿ ਉਹ ਆਪਣੇ ਕਰੀਅਰ ਨੂੰ ਹੋਰ ਜ਼ਿਆਦਾ ਐਕਸਪੈਂਡ ਕਰਨ ਅਤੇ ਆਪਣੀ ਕਰੀਅਰ ਓਪਰਚੁਨਿਟੀਜ਼ ਨੂੰ ਮੀਟ ਕਰਨ।
ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਵਿਖੇ ਕਰੀਅਰ ਫੇਅਰ ਦਾ ਆਯੋਜਨ ਕੀਤਾ ਗਿਆ ਸੀ, ਜਿਸ ਵਿੱਚ ਵੱਖ-ਵੱਖ ਸੰਸਥਾਵਾਂ ਤੋਂ ਲਗਭਗ 600 ਵਿਦਿਆਰਥੀਆਂ ਨੇ ਭਾਗ ਲਿਆ ਸੀ। ਇਸ ਪਲੇਸਮੈਂਟ ਡਰਾਈਵ ਦੌਰਾਨ 25 ਕੰਪਨੀਆਂ ਨੇ ਵਿਦਿਆਰਥੀਆਂ ਦੀ ਚੋਣ ਕੀਤੀ ਅਤੇ 110 ਵਿਦਿਆਰਥੀ ਚੁਣੇ ਗਏ ਹਨ। ਤਿੰਨ ਕੰਪਨੀਆਂ ਦੇ ਰਿਜ਼ਲਟ ਅਜੇ ਆਉਣੇ ਬਾਕੀ ਹਨ ਤੇ ਉਮੀਦ ਹੈ ਕਿ 20 ਬੱਚਿਆਂ ਦੀ ਪਲੇਸਮੈਂਟ ਹੋਰ ਹੋ ਜਾਵੇਗੀ। ਤੇ ਇਸ ਤਰ੍ਹਾਂ ਕੁੱਲ ਮਿਲਾ ਕੇ ਜਿਹੜੇ ਬੱਚੇ ਪਲੇਸ ਹੋਏ ਹਨ, ਉਹਨਾਂ ਦੀ ਗਿਣਤੀ 130 ਹੋਵੇਗੀ। ਅੱਜ ਯੂਨੀਵਰਸਿਟੀ ਵਿਖੇ ਇੱਕ ਪ੍ਰੋਗਰਾਮ ਕੀਤਾ ਗਿਆ, ਜਿਸ ਵਿੱਚ ਇਹਨਾਂ ਵਿਦਿਆਰਥੀਆਂ ਨੂੰ ਆਫਰ ਲੈਟਰ ਦਿੱਤੇ ਗਏ ਹਨ ਤਾਂ ਕਿ ਇਹ ਵਿਦਿਆਰਥੀ ਆਪਣੀ ਨੌਕਰੀ ਜੁਆਇਨ ਕਰ ਸਕਣ। ਇਸ ਸੈਸ਼ਨ ਦੇ ਸਮੇਂ ਵਿੱਚ ਵੀ ਯੂਨੀਵਰਸਿਟੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ ਕਿ ਵਿਦਿਆਰਥੀਆਂ ਦੀ ਵਧੀਆ ਪਲੇਸਮੈਂਟ ਹੋਵੇ ਅਤੇ ਇਸ ਤੋਂ ਇਲਾਵਾ ਯੂਨੀਵਰਸਿਟੀ ਵੱਲੋਂ ਆਪਣੇ ਵਿਦਿਆਰਥੀਆਂ ਵਾਸਤੇ ਸੋਲੋ ਕੈਂਪਸ ਡਰਾਈਵਸ ਵੀ ਕੀਤੀਆਂ ਗਈਆਂ ਹਨ। ਲਗਭਗ ਇਸ ਸੈਸ਼ਨ ਦੇ ਦੌਰਾਨ 30 ਦੇ ਕਰੀਬ ਸੋਲੋ ਪਲੇਸਮੈਂਟ ਡਰਾਈਵਸ ਕੀਤੀਆਂ ਗਈਆਂ ਹਨ, ਜਿਸ ਵਿੱਚ ਵਿਦਿਆਰਥੀਆਂ ਨੂੰ ਵੱਖ-ਵੱਖ ਕੰਪਨੀਆਂ ਦੇ ਵਿੱਚ ਨੌਕਰੀਆਂ ਪ੍ਰਾਪਤ ਹੋਈਆਂ ਹਨ। ਯੂਨੀਵਰਸਿਟੀ ਵੱਲੋਂ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਜੋ ਵਿਦਿਆਰਥੀ ਇੱਥੇ ਪੜ੍ਹਦੇ ਹਨ, ਉਹਨਾਂ ਨੂੰ ਨੌਕਰੀ ਦੇ ਵੱਧ ਤੋਂ ਵੱਧ ਮੌਕੇ ਮੁਹੱਈਆ ਕਰਵਾਏ ਜਾਣ, ਤਾਂ ਜੋ ਉਹ ਪੜ੍ਹਾਈ ਤੋਂ ਬਾਅਦ ਕੰਪਨੀਆਂ ਦੇ ਵਿੱਚ ਨੌਕਰੀ ਪ੍ਰਾਪਤ ਕਰ ਸਕਣ।
ਮੇਰਾ ਨਾਮ ਆਕਾਂਕਸ਼ਾ ਹੈ। ਅੱਜ ਮੈਂ ਬਹੁਤ ਖੁਸ਼ ਹਾਂ। ਮੈਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਵਿੱਚ ਪੜ੍ਹਦੀ ਹਾਂ। ਮੇਰੀ ਅੱਜ ਪਲੇਸਮੈਂਟ ਡਰਾਈਵ ਵਿੱਚ ਸਿਲੈਕਸ਼ਨ ਹੋਈ ਹੈ। ਮੈਂ ਤਿੰਨ ਕੰਪਨੀਆਂ ਦੇ ਵਿੱਚ ਸਿਲੈਕਟ ਹੋਈ ਹਾਂ, ਈਕਲੇਅਰਸ, ਬਾਇਰ ਟਰੀ ਐਂਡ ਅਲਫਾ ਨੂਮੈਰਿਕ।
ਤੇ ਕਿਵੇਂ ਤੁਹਾਨੂੰ ਉਪਰਾਲਾ ਲੱਗਿਆ ਯੂਨੀਵਰਸਿਟੀ ਦਾ ਇਹ?
ਮੈਨੂੰ ਬਹੁਤ ਵਧੀਆ ਉਪਰਾਲਾ ਲੱਗਿਆ। ਯੂਨੀਵਰਸਿਟੀ ਸਾਨੂੰ ਬਹੁਤ ਵਧੀਆ ਵਧੀਆ ਓਪਰਚੁਨਿਟੀਜ਼ ਦੇ ਰਹੀਆਂ ਨੇ। ਬੱਚਿਆਂ ਨੂੰ ਹੋਰ ਵੀ ਵਰਕਸ਼ਾਪ ਕੰਡਕਟ ਕਰਵਾ ਰਹੇ ਨੇ ਯੂਨੀਵਰਸਿਟੀ ਵਾਲੇ, ਜਿਹਦੇ ਕਰਕੇ ਅਸੀਂ ਆਪਣੀ ਸੌਫਟ ਸਕਿੱਲਸ ਨੂੰ ਇਨਹਾਂਸ ਕਰ ਰਹੇ ਹਾਂ, ਜਿਸ ਕਰਕੇ ਮੈਂ ਆਪਣੀ ਸਿਲੈਕਟ ਹੋਈ ਹਾਂ ਇੰਨੀ ਸਾਰੀ ਕੰਪਨੀਆਂ ਦੇ ਵਿੱਚ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਿਰਨਪ੍ਰੀਤ ਕੌਰ ਹੈ ਤੇ ਮੈਂ ਬੀਟੈਕ ਕੰਪਿਊਟਰ ਸਾਇੰਸ ਵਿਭਾਗ ਦੀ ਵਿਦਿਆਰਥਣ ਹਾਂ। ਮੇਰੀ ਸਿਲੈਕਸ਼ਨ ਦੋ ਕੰਪਨੀਆਂ ਦੇ ਵਿੱਚ ਹੋਈ ਹੈ ਜੀ, ਬਾਇਓਟਰੀ ਤੇ ਈਕਲਕਸ। ਯੂਨੀਵਰਸਿਟੀ ਦੇ ਬਹੁਤ ਵਧੀਆ ਉਪਰਾਲਾ ਹੈ, ਜਿਹਦੇ ਕਰਕੇ ਮੈਂ ਇੱਕ ਵਧੀਆ ਕੰਪਨੀਜ਼ ਦੇ ਵਿੱਚ ਪਲੇਸ ਹੋਈ ਹਾਂ। ਬਹੁਤ ਬਹੁਤ ਧੰਨਵਾਦ।